ਕੰਟਰੋਲ ਉੱਪਰ ਫੋਨ ਆਇਆ ਸੀ ਕਿ ਕਿਸੇ ਰੈਸਟੋਰੈਂਟ ਤੇ ਗੋਲੀ ਚੱਲੀ ਆ ਤੇ ਮੈਂ ਤੇ ਲੌਂਗ ਵੇਜ ਮੇਰੀ ਐਸਟੀਓ ਸੱਦਰ ਅਸੀਂ ਉੱਥੇ ਚਾਹੇ ਚੋ ਰੈਸਟੋਰੈਂਟ ਤੇ ਪਹੁੰਚੇ ਉੱਥੇ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਮਾਲਕ ਜਿਹੜਾ ਮਨਪ੍ਰੀਤ ਨੇ ਉਹਨੇ ਖੁਦ ਹੀ ਆਪਣੇ ਗੋਲੀ ਚ ਆਪਣੇ ਉਹਨੂੰ ਮਾਰ ਲਈ ਆ ਤੇ ਉਹ ਐਵਰੋਲ ਹਸਪੀਟਲ ਦਾਖਲ ਆ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਮੈਟਰ ਕੀ ਆ ਕੀ ਜਾਣਦੇ ਹਾਂ ਦੇਖਦੇ ਹਾਂ ਵੈਰੀਫਾਈ ਕਰਦੇ ਹਾਂ ਕੀ ਹੋ ਰਿਹਾ ਕੀ ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਐਕਸੀਡੈਂਟਲੀ ਚੱਲੀ ਹੈ ਕਿ ਜਨਤਕ ਚੱਲੀ ਹੈ ਵੈਰੀਫਾਈ ਕਰਨ ਤੋਂ ਬਾਅਦ ਦੱਸਾਂਗੇ। ਐਮਰਜੈਂਸੀ ਵਿੱਚ ਇੱਕ ਪੇਸ਼ੈਂਟ ਆਇਆ ਸੀ ਗਨ ਸ਼ਾਟ ਸੈਲਫ ਅਸੈਸਿਨੇਟਿਡ ਆ ਔਰ ਪੇਸ਼ੈਂਟ ਅਨਕੌਂਸ਼ੀਅਸ ਆ ਕਰੰਟਲੀ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਔਰ ਸਾਡੀ ਪੂਰੀ ਟੀਮ ਇੱਥੇ ਦੇਖ ਰਹੀ ਹੈ ਇਹਨਾਂ ਨੂੰ ਡਾਕਟਰ ਫਿਆਜ਼ ਨੇ ਨਾਲ ਉਹਨਾਂ ਨੇ ਪੇਸ਼ੈਂਟ ਐਗਜ਼ਾਮਿਨ ਕੀਤਾ ਵਾ ਔਰ ਬੁਲੇਟ ਸਲੇ ਅੰਦਰ ਹੀ ਆ ਔਰ ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਦੀ ਕਰਵਾ ਰਹੇ ਹਾਂ ਚੈਸਟ ਦੀ ਸਕੈਨ ਕਰਵਾ ਰਹੇ ਹਾਂ ਔਰ ਉਸ ਤੋਂ ਬਾਅਦ ਦੇਖਦੇ ਹਾਂ ਫਰਦਰ ਇੱਕ ਹੀ ਬੁਲੇਟ ਆ ਐਂਟਰੀ ਨੂੰ ਦੇਖੀ ਹੈ ਐਗਜ਼ਿਟ ਨਹੀਂ ਹੈਗਾ ਹਲੇ ਹਾਂਜੀ ਆਊਟ ਆਫ ਡੇਂਜਰ ਨਹੀਂ ਕੰਡੀਸ਼ਨ ਜਿਹੜੀ ਹੈ ਉਹ ਹਲੇ ਕ੍ਰਿਟੀਕਲ ਇਹਨਾਂ ਦੀ ਆਊਟ ਆਫ ਡੇਂਜਰ ਨਹੀਂ ਹੈਗਾ